ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ 13 ਫਰਵਰੀ ਨੂੰ ਕਿਸਾਨ ਜਥੇਬੰਦੀਆਂ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਵਿੱਚ ਪੂਰੇ ਪੰਜਾਬ ਤੋਂ ਕਿਸਾਨ ਟਰੈਕਟਰ ਟਰੈਲੀਆਂ ਲੈ ਕੇ ਵੱਡੀ ਗਿਣਤੀ ਦੇ ਵਿੱਚ ਖਨੌਰੀ ਅਤੇ ਸ਼ੰਭੂ ਬਾਰਡਰ ਪਹੁੰਚਦੇ ਨੇ। ਪਰ ਉੱਥੇ ਹੀ ਹਰਿਆਣਾ ਪ੍ਰਸ਼ਾਸਨ ਵੱਲੋਂ ਪਹਿਲਾਂ ਤੋਂ ਹੀ ਸ਼ੰਭੂ ਅਤੇ ਖਨੌਰੀ ਬਾਰਡਰ ਸੀਲ ਕਰ ਦਿੱਤੇ ਗਏ ਸਨ ਤੇ ਉੱਥੇ ਹੀ ਦਿੱਲੀ ਦੇ ਵਿੱਚ ਅਤੇ ਦਿੱਲੀ ਨੂੰ ਜਾਂਦੇ ਰਸਤਿਆਂ ਦੇ ਵਿੱਚ ਵੱਖ-ਵੱਖ ਥਾਂ ਤੇ ਬੈਰੀਕੇਡਿੰਗ ਕੀਤੀ ਗਈ ਸੀ, ਉਹ ਵੀ ਇੰਨੇ ਵੱਡੀ ਸਖਤੀ ਦੇ ਨਾਲ ਕਿ ਜਿਵੇਂ ਕਿਸੇ ਹੋਰ ਦੁਸ਼ਮਣ ਦੇਸ਼ ਦੀ ਫੌਜ ਨੇ ਅੱਗੇ ਆਉਣਾ ਹੁੰਦਾ, ਜਿਸ ਦੇ ਕਰਕੇ ਕਿ ਦੇਸ਼ ਦੇ ਵਿੱਚ ਵਿਰੋਧ ਵੀ ਦੇਖਣ ਨੂੰ ਮਿਲ ਰਿਹਾ ਸੀ। ਪਰ ਇਸ ਸਭ ਦੇ ਵਿਚਕਾਰ ਵੱਡੀ ਖਬਰ ਸਾਹਮਣੇ ਆਈ ਹੈ। ਹੁਣ ਪ੍ਰਸ਼ਾਸਨ ਨੇ, ਹਰਿਆਣਾ ਪੁਲਿਸ ਨੇ ਅਤੇ ਹੋਰ ਦਿੱਲੀ ਪ੍ਰਸ਼ਾਸਨ ਦੁਆਰਾ ਇਹ ਜੋ ਬੈਰੀਕੇਡਿੰਗ ਸੀ ਉਸ ਨੂੰ ਆਪ ਹੀ ਹਟਾਉਣਾ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਕਿਤੇ ਨਾ ਕਿਤੇ ਜੋ ਲੋਕ ਹਰ ਰੋਜ਼ ਦਿੱਲੀ ਜਿਨ੍ਹਾਂ ਦਾ ਆਉਣਾ ਜਾਣਾ ਜਾਂ ਜ਼ਰੂਰੀ ਕੰਮਾਂ ਦੇ ਲਈ, ਜਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਤੋਂ ਜੋ ਲੋਕ, ਜੋ ਨੌਜਵਾਨ ਤੇ ਹੋਰ ਲੋਕ ਵਿਦੇਸ਼ਾਂ ਨੂੰ ਜਾਣਾ ਹੁੰਦਾ, ਉਹਨਾਂ ਨੇ ਫਲੈਟ ਲੈਣੀ ਹੁੰਦੀ ਹੈ ਦਿੱਲੀ ਤੋਂ ਅਤੇ ਉਹਨਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਪਰ ਹੁਣ ਪ੍ਰਸ਼ਾਸਨ ਵੱਲੋਂ ਇਸ ਬੈਰੀਕੇਡਿੰਗ ਨੂੰ ਹਟਾਉਣਾ ਸ਼ੁਰੂ ਕਰ ਦਿੱਤਾ ਗਿਆ ਤੇ ਅੰਦਰਲੀਆਂ ਖਬਰਾਂ ਇਹ ਵੀ ਪਤਾ ਲੱਗਿਆ ਕਿ ਇੱਕ ਰਿਟ ਜੋ ਮਾਨਯੋਗ ਅਦਾਲਤ ਦੇ ਵਿੱਚ ਪਾਈ ਗਈ ਆ, ਉਸ ਦੇ ਵਿੱਚ ਪ੍ਰਸ਼ਾਸਨ ਦੀ, ਹਰਿਆਣਾ ਪੁਲਿਸ ਦੀ, ਹਰਿਆਣਾ ਪ੍ਰਸ਼ਾਸਨ ਦੀ ਝਾੜ ਝੰਬ ਮਾਨਯੋਗ ਅਦਾਲਤ ਵੱਲੋਂ ਨਾ ਹੋਵੇ, ਇਸੇ ਡਰ ਤੋਂ ਉਸ ਸੁਣਵਾਈ ਤੋਂ ਪਹਿਲਾਂ ਹੀ ਇਸ ਬੈਰੀਕੇਡਿੰਗ ਨੂੰ ਹਟਾਉਣਾ ਸ਼ੁਰੂ ਕਰ ਦਿੱਤਾ ਗਿਆ। ਸੋ ਇੱਕ ਵੱਡੀ ਜਿੱਤ ਹੈ, ਵੱਡੀ ਘਟਨਾ ਹੋਈ ਹੈ। ਬਾਰਡਰਾਂ ਤੇ, ਸ਼ੰਭੂ ਬਾਰਡਰ ਤੇ ਵੀ ਜੋ ਪ੍ਰਸ਼ਾਸਨ, ਜੋ ਪੁਲਿਸ ਅਧਿਕਾਰੀ, ਪੁਲਿਸ ਮੁਲਾਜ਼ਮ ਤਾਇਨਾਤ ਸਨ, ਅਰਧ ਸੈਨਿਕ ਬਲ ਤਾਇਨਾਤ ਸਨ, ਉਹਨਾਂ ਦੀ ਗਿਣਤੀ ਦੇ ਵਿੱਚ ਵੀ ਕਮੀ ਕੀਤੀ ਗਈ ਹੈ, ਜੋ ਕਿ ਸਾਫ਼ ਦੇਖਣ ਨੂੰ ਮਿਲ ਰਿਹਾ। ਉਹ ਵੀ ਇੱਕ ਇੱਕ ਅਪਡੇਟ ਤੁਹਾਡੇ ਸਾਹਮਣੇ ਲਾਈਵ ਅਤੇ ਹੋਰ ਲਿਆਉਂਦੇ ਰਹਾਂਗੇ। ਬਣੇ ਰਹਿਣਾ Unlimited Gyan ਦੇ ਨਾਲ। ਹੁਣ ਦੇਖੋ ਵੀਡੀਓ।
ਸਤਿ ਸ਼੍ਰੀ ਅਕਾਲ ਦੋਸਤੋ, ਸ਼ੰਭੂ ਬਾਰਡਰ ਤੇ ਖੜੇ ਆ, ਜਿੱਥੇ ਕਿ ਹਾਲੇ ਵੀ ਉਸੇ ਤਰ੍ਹਾਂ ਹੀ ਮੋਰਚਾ ਡਟਿਆ ਹੋਇਆ ਹੈ, ਜਿਵੇਂ ਪਹਿਲਾਂ ਡਟਿਆ ਹੋਇਆ ਸੀ, ਉਸੇ ਤੋਂ ਵੀ ਵੱਧ ਚੜ੍ਹਦੀ ਕਲਾ ਦੇ ਵਿੱਚ ਹੈ। ਉਸੇ ਤਰ੍ਹਾਂ ਇਸ ਕਰਕੇ ਕਿਹਾ ਕਿਉਂਕਿ ਸੋਸ਼ਲ ਮੀਡੀਆ ਤੇ ਕੁਝ ਨੈਸ਼ਨਲ ਚੈਨਲਸ ਦੁਆਰਾ ਇੱਕ ਨੈਗੇਟਿਵ ਕੁਝ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਕਿ ਜੋ ਆਪਣੇ ਇੱਕ ਨੌਜਵਾਨ ਦੀ ਸ਼ਹੀਦੀ ਹੋਈ ਆ, ਉਸ ਤੋਂ ਬਾਅਦ ਨੌਜਵਾਨਾਂ ਦੇ ਵਿੱਚ ਰੋਹ ਹੈ ਤੇ ਉਹ ਵਾਪਸ ਜਾ ਰਹੇ ਨੇ। ਕਿੱਦਾਂ ਦੇ ਹਾਲਾਤ ਨੇ ਇਸ ਸਮੇਂ? ਸਾਡੇ ਨਾਲ ਸਰਦਾਰ ਕਮਲਜੀਤ ਸਿੰਘ ਖੁਸ਼ਹਾਲਪੁਰ, ਸੂਬਾ ਜਨਰਲ ਸਕੱਤਰ ਖੜੇ ਨੇ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਪੰਜਾਬ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਕੀ ਮਾਹੌਲ ਹੈ, ਕਿਉਂਕਿ ਜੋ ਆਗੂ ਸਾਹਿਬਾਨ ਨੇ ਇਹ ਬਿਹਤਰ ਦੱਸ ਸਕਦੇ ਨੇ, ਜੋ ਕਿ ਜੋ ਆਪਣੀ ਸੰਗਤ ਆਈ ਹੈ, ਕਿਸਾਨ ਵੀਰ ਆਏ ਨੇ, ਭੈਣਾਂ ਬਜ਼ੁਰਗ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਨੇ, ਸਰਕਾਰਾਂ ਦੇ ਨਾਲ ਵੀ ਗੱਲਬਾਤ ਹੁੰਦੀ ਹੈ ਤੇ ਸਹੀ ਮਾਹੌਲ ਤੁਹਾਨੂੰ ਜ਼ਿਆਦਾ ਇਹ ਦੱਸ ਸਕਦੇ ਨੇ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਤੁਹਾਡਾ ਧੰਨਵਾਦ ਹੈ, ਤੁਸੀਂ ਸਾਡੀ ਆਵਾਜ਼ ਨੂੰ ਦੇਸ਼ਾਂ ਪ੍ਰਦੇਸ਼ਾਂ 'ਚ ਖੜਦੇ ਹੋ। ਤੁਸੀਂ ਸਵਾਲ ਕੀਤਾ ਕਿ ਕੁਝ ਮੀਡੀਆ ਵੱਲੋਂ
ਹਾਂਜੀ,
ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਗੋਲੀ ਚੱਲਣ ਤੋਂ ਬਾਅਦ ਨੌਜਵਾਨ ਆਗੂ, ਨੌਜਵਾਨ ਵੀਰ ਸ਼ੁਭਕਰਨ ਸਿੰਘ ਦੀ ਮੌਤ ਤੋਂ ਬਾਅਦ ਜਿਹੜੀ ਨੌਜਵਾਨ ਨੇ ਉਹ ਵਾਪਸ ਚਲੇ ਗਏ ਨੇ।
ਹਾਂਜੀ।
ਵੇਖੋ, ਇੱਕ ਮੰਦਭਾਗੀ ਗੱਲ ਆ ਕਿ ਦੇਸ਼ ਦੀ ਸਰਕਾਰ ਦੇ ਪ੍ਰਭਾਵ ਹੇਠ ਲੋਕਤੰਤਰ ਦਾ ਚੌਥਾ ਥੰਮ੍ਹ ਸੱਚ ਨਹੀਂ ਬੋਲ ਰਿਹਾ, ਸੱਚ ਅੱਗੇ ਨਹੀਂ ਲਿਆ ਰਿਹਾ। ਇਹ ਕੌਮ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਆ। ਇਸ ਕੌਮ ਦੇ ਸ਼ਹੀਦਾਂ ਨੇ ਰੱਸੇ ਚੁੰਮ ਚੁੰਮ ਕੇ ਗਲਾਂ 'ਚ ਪਵਾਏ ਨੇ। 6 ਤੇ 8 ਸਾਲ ਦੇ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੇ ਜਿਹੜੀ ਸ਼ਹਾਦਤ ਆ ਉਹ ਆਪ ਚੁੰਮ ਕੇ ਉਹਨੂੰ ਸਵੀਕਾਰ ਕੀਤਾ। ਇਹ ਕਿੱਦਾਂ ਹੋ ਸਕਦਾ? ਸਾਡਾ ਖੂਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖੂਨ ਆ, ਅਸੀਂ ਉਸ ਦੇ ਵਾਰਸ ਆ। ਅਸੀਂ ਡਰ ਗਏ, ਇਹ ਕਹਿਣਾ ਚਾਹੁੰਦਾ ਮੀਡੀਆ। ਇਹ ਸਰਕਾਰ ਦਾ ਦੁਸ਼ਟ ਪ੍ਰਚਾਰ ਆ ਕਿ ਉਹ ਕਹਿਣਾ ਚਾਹੁੰਦੇ ਆ ਸਾਡੇ ਨੌਜਵਾਨ ਵੀਰ ਦੀ ਮੌਤ ਹੋਈ ਆ, ਸਾਨੂੰ ਦੁੱਖ ਆ। ਸਾਡੇ ਆਗੂ ਸਾਹਿਬਾਨ, ਮੈਂ ਵੀ ਕੱਲ੍ਹ ਰਜਿੰਦਰਾ ਕਾਲਜ ਪਟਿਆਲੇ ਸਾਂ, ਸਰਕਾਰ ਨੇ, bhagwant mann ਸਰਕਾਰ ਨੇ ਸਾਡੇ ਆਗੂਆਂ ਦੇ ਦਬਾਅ ਹੇਠ ਸ਼ਹੀਦ ਦਾ ਦਰਜਾ ਦੇਣ ਦੀ ਗੱਲ ਤੇ ਮੰਨ ਲਈ, 1 ਕਰੋੜ ਰੁਪਈਆ ਦੇਣ ਦੀ ਗੱਲ ਮੰਨ ਲਈ, ਪਰਿਵਾਰ ਨੂੰ ਨੌਕਰੀ ਦੇਣ ਦੀ ਗੱਲ ਮੰਨ ਲਈ, ਸਰਕਾਰੀ ਸਨਮਾਨਾਂ ਨਾਲ ਸੰਸਕਾਰ ਕਰਨ ਦੀ ਗੱਲ ਮੰਨ ਲਈ, ਪਰ ਦੋਸ਼ੀਆਂ ਦੇ ਵਿਰੁੱਧ ਪਰਚਾ ਦੇਣ ਦੀ ਗੱਲ ਨਹੀਂ ਮੰਨੀ। SSP Bathinda ਉੱਥੇ ਮੌਕੇ ਤੇ ਆਇਆ। ਵੇਖੋ, ਮੈਂ ਬਾਈ ਨੇਮ ਗੱਲ ਕਰ ਰਿਹਾ।
ਠੀਕ ਹੈ।
SSP Bathinda ਆਂਦਾ ਜੀ ਅਸੀਂ ਉਹਨਾਂ ਦੇ ਪਰਚਾ ਨਹੀਂ ਦੇ ਸਕਦੇ।
ਅੱਛਾ ਜੀ।
ਅਸੀਂ ਕਿਹਾ ਜੀ ਤੁਸੀਂ ਕਿਉਂ ਨਹੀਂ ਦੇ ਸਕਦੇ? ਉਹ ਆਂਦੇ ਜੀ ਫੋਰਸ ਫੋਰਸ ਦੇ ਵਿਰੁੱਧ ਪਰਚਾ ਨਹੀਂ ਦੇ ਸਕਦੀ।
ਅੱਛਾ ਜੀ।
ਦੱਸੋ ਤੁਸੀਂ ਪੱਤਰਕਾਰ ਵੀਰੋ ਸਿਆਣੇ ਜੇ ਵੀ ਫੋਰਸ ਗੋਲੀ ਮਾਰ ਸਕਦੀ ਆ,
ਹਾਂਜੀ। ਅਣਪਛਾਤੀ ਪੁਲਿਸ ਲਿਖ ਸਕਦੀ ਹੈ।
ਅਣਪਛਾਤੀ ਪੁਲਿਸ ਬਣ ਕੇ ਜਿਹੜੇ ਵਰਦੀ ਤੋਂ ਬਗੈਰ ਸਨ, ਸਾਨੂੰ ਤੇ ਇਹ ਵੀ ਖਦਸ਼ਾ ਕਿ ਉਹ RSS ਦੇ ਗੁੰਡੇ ਸਨ, ਵਰਦੀ ਨਹੀਂ ਪਾਈ ਹੋਈ ਸੀ, ਤੁਸੀਂ ਸਾਰਾ ਕੁਝ ਕਵਰ ਕੀਤਾ।
ਹਾਂ, ਵਰਦੀ ਨਹੀਂ ਪਾਈ ਹੋਈ ਸੀ।
ਉਹਨਾਂ ਨੂੰ ਗੋਲੀ ਮਾਰਨ ਦਾ ਅਧਿਕਾਰ ਕਿਸੇ ਨੇ ਕਾਨੂੰਨ ਨੇ ਨਹੀਂ ਦਿੱਤਾ, ਕਾਨੂੰਨ ਉਹਨਾਂ ਤੋੜਿਆ।
ਨਹੀਂ ਦਿੱਤਾ।
ਪਰ ਜਿਹੜਾ DSP Bathinda, ਜਿਹੜਾ SSP Bathinda ਵਾ, ਉਹ ਕਹਿ ਰਿਹਾ ਅਸੀਂ ਪਰਚਾ ਨਹੀਂ ਕਰ ਸਕਦੇ, ਕੱਲ੍ਹ ਨੂੰ ਸਾਡੇ ਤੇ ਕਰਨਗੇ। ਇਹਦਾ ਮਤਲਬ ਇਹ ਆ ਵੀ ਪੰਜਾਬ ਦੇ ਕਿਸਾਨਾਂ ਨੂੰ ਹਰਿਆਣੇ ਦੀ ਸਰਕਾਰ ਗੋਲੀਆਂ ਮਾਰੇ, ਹਰਿਆਣੇ ਦੀ ਕਿਸਾਨਾਂ ਨੂੰ ਪੰਜਾਬ ਦੀ ਸਰਕਾਰ ਗੋਲੀਆਂ ਮਾਰੇ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ।
ਅੱਛਾ ਜੀ।
ਔਰ ਉਸ ਰੋਸ ਦੇ ਵਿੱਚ 2 ਦਿਨ ਦਾ ਜਿਹੜਾ ਵਾ ਉਹ ਅਸੀਂ ਰੋਸ ਕੀਤਾ ਵਾ। ਅੱਜ ਸ਼ਾਮਾਂ ਨੂੰ ਸਾਰੇ ਹਿੰਦੁਸਤਾਨ ਦੇ ਬਲਾਕਾਂ ਦੇ ਵਿੱਚ ਵੇਖੋ, ਉਹ ਜਿਹੜਾ ਜਵਾਨ ਸ਼ਹੀਦ ਹੋਇਆ ਉਹ ਇਕੱਲਾ ਪੰਜਾਬ ਦਾ ਨਹੀਂ ਜਾਂ ਉਹ ਸਿੱਖਾਂ ਦਾ ਨਹੀਂ, ਉਹ ਸਾਰੇ ਹਿੰਦੁਸਤਾਨ ਦੀ ਕਿਸਾਨੀ ਦਾ ਸ਼ਹੀਦ ਆ, ਉਹਨੂੰ ਮੰਨ ਲਿਆ ਗਿਆ। ਨੂੰ ਜਿਹੜਾ ਕੌਮ ਦਾ, ਜਿਹੜਾ ਸਾਡੀ ਕਿਸਾਨੀ ਦਾ ਸ਼ਹੀਦ ਆ, ਉਹਨੂੰ ਅਸੀਂ ਸ਼ਰਧਾਂਜਲੀ ਦਿਆਂਗੇ। ਕਿਸਾਨਾਂ 'ਚ ਅੱਗੇ ਨਾਲੋਂ ਰੋਹ ਵੀ ਵਧਿਆ, ਅੱਗੇ ਨਾਲੋਂ ਜੋਸ਼ ਵੀ ਵਧਿਆ। ਸਿਰਫ ਲੀਡਰਾਂ ਨੇ ਥੋੜ੍ਹਾ ਜਿਹਾ ਇਸ ਗੱਲ ਨੂੰ, ਕਿਉਂਕਿ ਸਾਡੀ ਸਰਕਾਰ ਮੰਨ ਨਹੀਂ ਰਹੀ, ਇਸ ਕਰਕੇ ਉਹ ਜਿਹੜਾ ਤੁਹਾਨੂੰ ਪਤਾ ਇਹ ਵਿਚਾਰਨ ਦਾ ਵਿਸ਼ਾ ਵਾ, ਉਹਦੇ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਲੱਗਦਾ ਵਾ। ਅਦਰਵਾਈਜ਼ ਤੁਸੀਂ ਵੇਖੋ ਵੱਡੀ ਗਿਣਤੀ ਦੇ ਵਿੱਚ, ਮੈਂ ਤਾਂ ਹੁਣ ਉਹ ਅਖੀਰ ਤੱਕ ਮੇਰੇ ਕੋਲ ਪੁੱਜਿਆ ਨਹੀਂ ਗਿਆ। ਸੱਚਾਈ ਇਹ ਹੈ ਕਿ ਮੈਂ ਉੱਥੋਂ
ਨਹੀਂ, ਅਸੀਂ ਅੱਜ ਆ ਰਹੇ ਸੀ, ਦੇਖਿਆ ਵੀ ਪਹਿਲਾਂ ਨਾਲੋਂ ਵੀ ਲੰਬੀਆਂ ਲਾਈਨਾਂ ਨੇ ਅੱਜ ਤਾਂ।
ਵੇਖੋ, ਮੇਰੇ ਖਿਆਲ ਨਾਲ ਇਸ ਵੇਲੇ 7 ਤੋਂ 8 ਹਜ਼ਾਰ ਤੱਕ ਟਰਾਲੀ ਖੜੀ ਆ ਇਸ ਬਾਰਡਰ ਦੇ ਉੱਤੇ। ਉਹਦੇ ਵਿੱਚ ਤੁਸੀਂ ਜੇ ਗਿਣਤੀ ਕਰੋ ਤੇ ਲੱਖ ਦੇ ਕਰੀਬ ਬੰਦੇ ਉਹ ਨੇ ਜਿਹੜੇ ਟਰਾਲੀਆਂ 'ਚ ਨੇ। ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਮੋਟਰਸਾਈਕਲਾਂ ਤੇ, ਕਾਰਾਂ ਤੇ ਸਵੇਰੇ ਆਉਂਦੇ ਆ, ਸ਼ਾਮੀ ਚਲੇ ਜਾਂਦੇ ਆ, ਕਿਉਂਕਿ ਲੋਕਲ ਪੰਜਾਬ ਆ। ਸਾਡੀਆਂ ਵੱਡੀ ਗਿਣਤੀ 'ਚ ਮਾਤਾਵਾਂ, ਭੈਣਾਂ, ਛੋਟੇ ਬੱਚੇ ਵੀ ਤੁਸੀਂ ਵੇਖੇ ਆ, ਉਹ ਵੀ ਆਪਣੇ ਮਾਂ ਪਿਓ ਦੇ ਨਾਲ ਆ ਰਹੇ ਆ। ਇਹੋ ਜਿਹੀ ਕੋਈ ਗੱਲ ਨਹੀਂ ਕਿ ਜਿਹੜਾ ਨੌਜਵਾਨ ਆ ਉਹ ਮੋਰਚੇ ਤੋਂ ਪਿਛਾਂਹ ਹੋ ਰਿਹਾ।
ਇਹ ਤਾਂ ਜੀ ਹੁਣ ਕਹਿੰਦੇ ਜਿਵੇਂ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ, ਵੀਡੀਓਜ਼ ਵੀ ਆਈਆਂ ਨੇ ਸਾਹਮਣੇ, ਦੇਖ ਰਿਹਾ ਕਿ ਕਿਵੇਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹਨਾਂ ਨੇ ਹਮਲਾ ਕੀਤਾ। ਤੇ ਜੇਕਰ ਇਹਦੇ ਵੀ ਕਾਰਵਾਈ ਨਹੀਂ ਕੀਤੀ ਤਾਂ ਇਦਾਂ ਦਾ ਕੋਈ ਹੈ ਨਹੀਂ ਵੀ ਪ੍ਰਾਵਧਾਨ ਨਾ ਹੋਵੇ, ਸਰਕਾਰ ਪੁਲਿਸ ਸਲਾਹ ਲੈ ਸਕਦੀ ਹੈ ਕਾਨੂੰਨ ਦੇ ਮਾਹਰਾਂ ਤੋਂ, ਪਰ ਉਹਨਾਂ ਨੇ ਸਾਫ਼ ਤੌਰ ਤੇ ਇਹੀ ਕਹਿਤਾ ਵੀ ਫੋਰਸ ਦੇ ਖਿਲਾਫ। ਇਹਦਾ ਮਤਲਬ ਇੱਕ ਤਰ੍ਹਾਂ ਦੀ ਛੋਟ ਹੋਊਗੀ ਵੀ ਉਹ ਜਿੰਨੇ ਵੀ ਉਹ ਵੀ ਕੱਲ੍ਹ ਨੂੰ ਦੇਖਣਗੇ ਵੀ ਅਸੀਂ ਜਿੰਨੇ ਮਰਜ਼ੀ ਮਾਰ ਦਈਏ, ਕੱਲ੍ਹ ਨੂੰ ਵੀ ਕੋਈ ਉਹ ਨਹੀਂ।
ਇਹਦਾ ਮਤਲਬ ਇਹ ਹੋਇਆ ਵੀ ਭਵਿੱਖ 'ਚ ਗੋਲੀ ਮਾਰਨ ਤੇ ਕੋਈ ਡਰ ਨਹੀਂ, ਕੋਈ ਰੋਕ ਨਹੀਂ, ਜਿਹੜਾ ਮਰਜ਼ੀ ਜਿੰਨੇ ਮਰਜ਼ੀ ਕਿਸਾਨਾਂ ਨੂੰ ਗੋਲੀ ਮਾਰੇ।
ਹਾਂਜੀ।
ਜਾਂ ਤੇ ਇਹ ਅਸਾਵੀਂ ਲੜਾਈ ਆ, ਇੱਕ ਬੰਨੇ ਸਰਕਾਰੀ ਵਰਦੀਆਂ 'ਚ ਗੁੰਡਾਗਰਦੀ ਹੋ ਰਹੀ ਆ, ਸਰਕਾਰ ਦੇ ਨਾਂ ਦੇ ਉੱਤੇ ਤੋਪਾਂ, ਅਸਲਾ, ਵੱਡੇ ਵੱਡੀਆਂ ਗੰਨਾਂ ਲਾ ਕੇ ਉੱਥੇ ਖਲੋਤੇ ਨੇ।
ਹਾਂਜੀ।
ਇੱਕ ਬੰਨੇ ਅਸੀਂ ਜਿਹੜਾ ਖਾਲੀ ਹੱਥ ਸਾਡੇ ਬਜ਼ੁਰਗ, ਸਾਡੇ ਵੀਰ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਆ। ਇਹ ਸਾਵੀਂ ਜੰਗ ਆ। ਇਹ ਅਸਲਾ ਲੈ ਜਾਣ ਇੱਥੋਂ, ਸਰਕਾਰ ਅਸਲੇ ਵਾਲੀਆਂ ਫੋਰਸਾਂ ਜਿਹੜੀਆਂ ਡਿਪਲੋਇਡ ਕੀਤੀਆਂ ਨੇ ਵਾਪਸ ਲੈ ਜਾਣ, ਫੇਰ ਵੇਖੋ ਗੱਲ। ਸ਼ਰਮ ਆਉਣੀ ਚਾਹੀਦੀ ਆ ਭਾਰਤ ਦੀ ਸਰਕਾਰ ਨੂੰ ਆਪਣੇ ਕਿਸਾਨਾਂ ਤੇ ਕਿਸਾਨ ਮਜ਼ਦੂਰਾਂ ਦੇ ਉੱਤੇ ਗੋਲੀ ਚਲਾਉਣੀ। ਅੱਜ ਮੋਦੀ ਸਰਕਾਰ ਦਾ ਇੱਕ ਦਿਨ ਇੱਕ ਨਾ ਬੜੀ ਬਾਈਟ ਚੱਲੀ ਸੀ ਕਿ ਗ੍ਰਾਫ ਡੇਗ ਦੇਣਾ ਮੋਦੀ ਦਾ। ਦੱਸੋ ਡੇਗਣਾ ਪਿਆ? ਮੋਦੀ ਦਾ ਗ੍ਰਾਫ ਮੂੰਹ ਦੇ ਮੂੰਹ ਡਿੱਗ ਗਿਆ। ਉਹ ਮੋਦੀ ਜਿਹੜਾ 400 ਤੋਂ ਵੱਧ ਸੀਟਾਂ ਦਾ ਦਾਅਵਾ ਕਰ ਰਿਹਾ ਸੀ, ਮੈਂ ਦਾਅਵੇ ਨਾਲ ਕਹਿ ਸਕਦਾ ਕਿਉਂਕਿ ਕਿਸਾਨ ਇਕੱਲਾ ਸਿੱਖ ਨਹੀਂ ਬਾਈ, ਕਿਸਾਨ ਹਿੰਦੂ ਵੀ ਆ, ਕਿਸਾਨ ਮੁਸਲਮਾਨ ਵੀ ਆ। MSP ਦੀ ਖਰੀਦ ਦੀ ਕਾਨੂੰਨ ਦੀ ਗਰੰਟੀ ਇਕੱਲੀ ਸਿੱਖਾਂ ਨੂੰ ਨਹੀਂ, ਇਹ ਹਿੰਦੁਸਤਾਨ ਦੇ 94% ਲੋਕ ਜਿਨ੍ਹਾਂ ਦੀ ਫਸਲ ਖਰੀਦੀ ਨਹੀਂ ਜਾ ਰਹੀ, ਉਹਨਾਂ ਲਈ ਲੜਾਈ ਲੜੀ ਜਾ ਰਹੀ ਹੈ। ਕਰਜ਼ ਮੁਕਤੀ ਇਕੱਲੀ ਪੰਜਾਬ ਲਈ ਨਹੀਂ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਇਕੱਲੀਆਂ ਪੰਜਾਬ ਦੀਆਂ ਫਸਲਾਂ ਤੇ ਨਹੀਂ। ਇਹ ਸਰਕਾਰ ਲੋਕਾਂ ਨੂੰ ਝੂਠਾ ਪ੍ਰਚਾਰ ਮੀਡੀਆ ਰਾਹੀਂ ਕਰਾ ਰਹੀ ਆ ਕਿ ਸਿਰਫ ਸਿੱਖਾਂ ਨੂੰ ਤਕਲੀਫ ਆ, ਸਿਰਫ ਪੰਜਾਬੀਆਂ ਨੂੰ ਤਕਲੀਫ ਆ, ਇਨਫੈਕਟ ਸਿਰਫ ਖਾਲਿਸਤਾਨੀਆਂ ਨੂੰ ਤਕਲੀਫ ਆ। ਬਾਈ ਸਾਨੂੰ ਖਾਲਿਸਤਾਨੀ ਕਹਿ ਰਹੇ ਆ, ਕਿਸੇ ਕਾਰਪੋਰੇਟ ਘਰਾਣੇ ਦਾ ਬੱਚਾ ਜਿਹੜਾ ਵਾ ਉਹ ਬਾਰਡਰ ਤੇ ਨਹੀਂ।
ਨਹੀਂ।
ਤੁਸੀਂ ਵੇਖ ਰਹੇ ਹੋ ਕਿ ਫਸਲਾਂ ਲਈ ਜਿਹੜੀ ਮੌਸਮਾਂ ਦੀ ਮਾਰ ਆ ਉਹ ਕਿਸਾਨ ਝੱਲ ਰਿਹਾ ਤੇ ਦੇਸ਼ ਦੀ ਰਾਖੀ ਲਈ ਬਾਰਡਰਾਂ ਦੇ ਉੱਤੇ ਗੋਲੀ ਅੱਗੇ ਇੱਕ ਕਿਸਾਨ ਦਾ ਪੁੱਤ ਲਾ ਰਿਹਾ।
ਕਿਤੇ ਤੁਸੀਂ ਅਡਾਨੀ ਮਰਦਾ ਵੇਖਿਆ? ਕੋਈ ਅੰਬਾਨੀ ਮਰਦਾ ਵੇਖਿਆ?
ਮੰਤਰੀਆਂ ਦਾ ਵੀ ਨਹੀਂ ਹੈਗਾ ਜੀ।
ਕਿਸੇ ਮੰਤਰੀ ਦਾ ਮਰਦਾ ਵੇਖਿਆ? ਤੁਸੀਂ ਕਿਸੇ ਦਾ ਨਹੀਂ ਵੇਖਿਆ ਹੋਣਾ। ਬਾਈ ਦੁੱਖ ਦੀ ਗੱਲ ਆ, ਲੋਕਤੰਤਰ ਹਾਈਜੈਕ ਹੋ ਗਿਆ, ਹਾਈਜੈਕ ਕਰ ਲਿਆ ਗਿਆ ਲੋਕਤੰਤਰ। ਮੈਂ ਦਾਅਵੇ ਨਾਲ ਤੁਹਾਡੇ ਮਾਧਿਅਮ ਰਾਹੀਂ ਸਾਰੀ ਦੁਨੀਆ ਨੂੰ ਕਹਿਣਾ, Indian democracy is a false democracy, ਝੂਠੀ ਡੈਮੋਕ੍ਰੇਸੀ ਆ, ਪੈਸਿਆਂ ਨਾਲ ਖਰੀਦੀ ਹੋਈ ਡੈਮੋਕ੍ਰੇਸੀ ਆ। ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ, ਕਿਤੇ ਹਿੰਦੁਸਤਾਨ 'ਚ ਲੋਕਤੰਤਰ ਨਜ਼ਰ ਨਹੀਂ ਆ ਰਿਹਾ। ਹਿੰਦੂਤਵ ਦੇ ਨਾਂ ਦੇ ਉੱਤੇ, ਰਾਮ ਮੰਦਿਰ ਦੇ ਨਾਂ ਦੇ ਉੱਤੇ ਦੋ ਵਾਰੀ ਮੋਦੀ ਨੇ ਸਰਕਾਰ ਬਣਾਤੀ ਆ। ਦੇਸ਼ ਦੇ ਕਿਸਾਨੋਂ ਜਾਗ ਪਾਓ, ਤੀਜੀ ਵਾਰੀ ਜੇ ਕਿਤੇ ਮੋਦੀ ਰਾਜ ਭਾਗ 'ਚ ਆ ਗਿਆ ਤੇ ਇਹ ਡਿਕਟੇਟਰਸ਼ਾਹੀ ਡਿਕਲੇਅਰ ਕਰ ਦੇਗਾ, ਲੋਕਤੰਤਰ ਦਾ ਸਦਾ ਲਈ ਘਾਣ ਹੋ ਜਾਏਗਾ।
ਤੇ ਇੱਕ ਪ੍ਰਧਾਨ ਸਾਹਿਬ, ਇੱਥੇ ਹੋਰ ਗੱਲ ਕਲੀਅਰ ਕਰਿਓ ਵੀ ਕਿਸਾਨਾਂ ਦੀਆਂ ਮੰਗਾਂ ਕੇਂਦਰ ਨਾਲ ਨੇ, ਰਾਜਧਾਨੀ ਦੇ ਵਿੱਚ ਜਾਣਾ, ਕਿਉਂਕਿ ਆਪਣੇ ਜਿਹੜੀ ਰਾਜਧਾਨੀ ਆ ਉੱਥੇ ਜਾ ਕੇ ਮੰਗਾਂ ਦੇ ਲਈ ਕਹਿ ਸਕਦੇ ਹਾਂ, ਮੰਗ ਸਕਦੇ ਹਾਂ, ਆਪਣੇ ਮੰਗਾਂ ਰੱਖ ਸਕਦੇ ਹਾਂ। ਪਰ ਹਰਿਆਣੇ ਨੂੰ ਵਿੱਚ ਕੀ ਦਿੱਕਤ ਆ ਗਈ ਕਿ ਹਰਿਆਣੇ ਨੇ ਬੈਰੀਕੇਡ ਲਗਾ ਦਿੱਤੇ? ਹਾਲਾਂਕਿ ਇੱਥੇ ਇਹ ਵੀ ਕਲੀਅਰ ਕਰ ਦਈਏ, ਜਿਹੜੇ ਹਰਿਆਣੇ ਦੇ ਕਿਸਾਨ ਨੇ, ਵੀਰ ਨੇ, ਵਸਨੀਕ ਨੇ, ਉਹ ਸਾਡੇ ਨਾਲ ਨੇ। ਹਾਲਾਂਕਿ ਆਪਣੇ ਨਾਲੋਂ ਵੱਧ ਤਸ਼ੱਦਦ ਝੱਲ ਰਹੇ ਨੇ, ਉਹਨਾਂ ਤੇ ਪਰਚੇ ਵੀ ਹੋ ਰਹੇ ਨੇ, ਉਹਨਾਂ ਨੂੰ ਡਰਾਇਆ ਧਮਕਾਇਆ ਵੀ ਜਾ ਰਿਹਾ, ਪਰ ਫਿਰ ਵੀ ਉਹ ਡਟੇ ਹੋਏ ਨੇ। ਪਰ ਹਰਿਆਣੇ ਦੀ ਸਰਕਾਰ ਤੇ ਪ੍ਰਸ਼ਾਸਨ ਨੂੰ ਅਜਿਹੀ ਕੀ ਤਕਲੀਫ ਆ ਵੀ ਦਿੱਲੀ ਔਰ ਪੰਜਾਬ ਦੇ ਵਿਚਕਾਰ ਆ ਕੇ ਲੱਤ ਫਸਾ ਕੇ ਖੜ੍ਹ ਗਈ ਜੀ?
ਵੇਖੋ, ਇਹ ਕੁਝ ਇਹਨਾਂ ਦੇ ਪਾਲਤੂ ਲੋਕ ਨੇ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਦੇ ਉੱਤੇ ਕੁਰਸੀਆਂ ਤੇ ਬਹਾਏ ਨੇ। ਉਹਨਾਂ ਨੂੰ ਸਿਰਫ ਕੁਰਸੀ ਲੱਭਦੀ ਆ, ਉਹਨਾਂ ਨੂੰ ਆਪਣੀ ਜਨਤਾ ਨਹੀਂ ਲੱਭਦੀ। ਹੁਣ ਤੁਸੀਂ ਵੇਖਦੇ ਹੋ ਪਿੰਡਾਂ 'ਚ ਕਈ ਵਾਰੀ ਕਾਗਜ਼ ਕੱਟ ਕੇ ਸਰਪੰਚ ਬਣਾ ਦਿੰਦੀਆਂ ਨੇ ਸਰਕਾਰਾਂ।
ਹਾਂਜੀ।
ਉਹ ਸਰਪੰਚ ਸਿਰਫ ਐਮਐਲਏ ਦੇ ਪੈਰ ਚੱਟਦਾ, ਉਸ ਤੋਂ ਬਗੈਰ ਉਹ ਆਪਣੇ ਪਿੰਡ 'ਚ ਉਹਨੇ ਵੋਟਾਂ ਹੀ ਨਹੀਂ ਲਈਆਂ। ਜਿਹੜਾ ਸਾਡਾ ਖੱਟਰ ਸਾਹਿਬ ਆ, ਜਿਹੜਾ ਮੁੱਖ ਮੰਤਰੀ ਹਰਿਆਣਾ, ਮੈਂ ਲਫ਼ਜ਼ ਮਾੜਾ ਨਾ ਵਰਤਾਂ ਤੇ ਉਹ ਮੋਦੀ ਦਾ ਪਾਲਤੂ ਆ। ਵੇਖੋ, ਕੋਈ ਵੀ ਜਿਹੜਾ ਲੋਕਤੰਤਰ ਦਾ ਰਾਜਾ ਵਾ, ਉਹ ਲੋਕਤੰਤਰ ਆਪਣੇ
ਪਾਲਤੂ ਕੀ ਆ, ਉਹ ਸੰਗਤ ਨੇ ਕਮੈਂਟਾਂ 'ਚ ਦੱਸ ਦੇਣਾ।
ਹਾਂ, ਪਾਲਤੂ ਕੀ ਆ ਉਹ ਸਾਰੀ ਦੁਨੀਆ, ਕਿਉਂਕਿ ਮੈਂ ਅਹੁਦੇਦਾਰ ਹਾਂ, ਜ਼ਿੰਮੇਵਾਰ ਹਾਂ, ਪਾਲਤੂ ਕੁਝ ਵੀ ਹੋ ਸਕਦਾ।
ਹਾਂਜੀ।
ਤੁਹਾਨੂੰ ਪਤਾ ਪਾਲਤੂ ਲਫ਼ਜ਼ ਕਿਸ ਲਈ ਵਰਤਿਆ ਜਾਂਦਾ।
ਹਾਂਜੀ ਹਾਂਜੀ।
ਉਹਨੂੰ ਸ਼ਰਮ ਆਉਣੀ ਚਾਹੀਦੀ ਆ। ਉਹਦਾ ਵੇਖੋ, ਕਿਸਾਨ ਵੀ ਇਸ ਅੰਦੋਲਨ 'ਚ ਵੱਡੀ ਗਿਣਤੀ 'ਚ, ਕੱਲ੍ਹ ਤੁਹਾਡੇ ਸਾਹਮਣੇ ਸ਼ਰੇਆਮ ਲਾਠੀਚਾਰਜ ਹੋਇਆ।
ਹਾਂਜੀ।
ਇੱਥੇ ਸਾਡੇ ਜਿਹੜੇ ਹਰਿਆਣੇ ਦੇ ਕਿਸਾਨ ਨੇ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਦੇ ਖਨੌਰੀ ਬਾਰਡਰ ਰੋਜ਼ ਆਉਂਦੇ ਨੇ।
ਹਾਂਜੀ।
ਜਿਹੜਿਆਂ ਪੰਜਾਂ ਵੀਰਾਂ ਦੀਆਂ ਲੱਤਾਂ ਤੋੜੀਆਂ ਗਈਆਂ 21 ਤਰੀਕ ਵਾਲੇ ਦਿਨ, ਜਿੱਦਾਂ ਸ਼ਿਵਕਰਨ ਨੂੰ ਕਤਲ ਕੀਤਾ ਗਿਆ, ਉੱਦਣ ਇੱਕ ਵੀਰ ਦੇ ਦੋਵੇਂ ਲੱਤਾਂ ਗਿੱਟੇ ਤੋੜ ਦਿੱਤੇ ਗਏ ਤੇ ਉਹ ਜੀਂਦ ਦੇ ਹਸਪਤਾਲ 'ਚ ਅੱਜ ਵੀ ਦਾਖਲ ਆ।
ਹਾਂਜੀ। ਹਾਂਜੀ।
ਉਹ ਹਰਿਆਣੇ ਦਾ ਜਾਟ ਵੀਰ ਆ।
ਹਾਂਜੀ।
ਇਹ ਲੋਕ ਇਹਨਾਂ ਦੀ ਤਬੂਤ 'ਚ ਆਖਰੀ ਕਿੱਲ ਬਣ ਜਾਣਗੇ, ਇਹਨਾਂ ਨੂੰ ਗੱਦੀ ਤੋਂ ਹਮੇਸ਼ਾ ਲਈ ਦੂਰ ਕਰ ਦੇਣਗੇ। ਇਹਨਾਂ ਨੂੰ ਜੇ ਕੋਈ ਭੁਲੇਖਾ ਵਾ, ਇਸ ਵੇਲੇ ਮੋਦੀ ਕੀ ਕਰ ਰਿਹਾ? ਪਹਿਲੋਂ ਉਹਨੇ ਹਿੰਦੂਤਵ ਨੂੰ ਡਰਾਇਆ ਮੁਸਲਮਾਨਾਂ ਤੋਂ, ਮੈਂ ਜੀ 370 ਤੋੜਤੀ, ਮੈਂ ਜੀ ਅਯੁੱਧਿਆ ਦਾ ਬਾਬਰੀ ਮਸਜਿਦ ਤੋੜਤਾ। ਉਹ ਗੱਲ ਹੁਣ ਉਹਨੂੰ ਲੱਗਦਾ ਵੀ ਮੈਂ ਮੁਸਲਮਾਨਾਂ ਨੂੰ ਜਿਹੜਾ ਦਬਾ ਲਿਆ। ਹੁਣ ਉਹ ਐਸ ਇਲੈਕਸ਼ਨ 'ਚ ਸਿੱਖਾਂ ਦੇ ਵਿਰੁੱਧ ਕੂੜ ਪ੍ਰਚਾਰ ਕਰਕੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਤੁਹਾਨੂੰ ਸਿੱਖਾਂ ਕੋਲੋਂ ਖਤਰਾ ਵਾ ਹਿੰਦੂਓ। ਪਰ ਯਾਰ ਇਹ ਘੜੀ ਮੁੜੀ ਤੇ ਕਾਠ ਦੀ ਹਾਂਡੀ ਬਾਰ-ਬਾਰ ਤੇ ਨਹੀਂ ਚੜ੍ਹਦੀ। ਉਹੋ ਹੀ ਧਰਮ ਦਾ ਵਾਸਤਾ ਦੇ ਕੇ ਪਿਛਲੀ ਵਾਰੀ ਸਰਕਾਰ 'ਚ ਆਇਆ, ਉਦੋਂ ਕਹਿੰਦਾ ਇਹ ਸਿੱਖ ਹਮਾਰੇ ਭਾਈ ਹੈ, ਹਮ ਗੁਰੂ ਗੋਬਿੰਦ ਸਿੰਘ ਕੇ ਰਿਣੀ ਹੈ, ਹਮ ਗੁਰੂ ਤੇਗ ਬਹਾਦਰ ਸਾਹਿਬ ਨੇ ਹਮਾਰਾ ਜਨੇਊ ਜੰਜੂ ਕੀ ਰਾਖੀ ਕੀ ਥੀ। ਉਹ ਸਿੱਖ ਜਿਹੜੇ ਦੇਸ਼ ਦੀ ਡਿਫੈਂਸ ਸਿਸਟਮ ਨੂੰ ਸੰਭਾਲ ਕੇ ਬੈਠੇ ਨੇ, ਅੱਜ ਉਹਨਾਂ ਨੂੰ ਕਹਿ ਰਿਹਾ ਸਾਰਾ ਮੀਡੀਆ, ਦੁੱਖ ਵਾਲੀ ਗੱਲ ਆ, ਸਾਰਾ ਮੀਡੀਆ ਪ੍ਰਚਾਰ ਕਰ ਰਿਹਾ ਕਿ ਇਹ ਖਾਲਿਸਤਾਨੀ ਨੇ, ਮੋਦੀ ਉਹਨਾਂ ਕੋਲ ਪ੍ਰਚਾਰ ਕਰਾ ਰਿਹਾ, ਜਦੋਂ ਕਿ ਭਾਈ ਇਸ ਦੇਸ਼ ਲਈ ਸਾਡਾ ਹੱਕ ਇਹਨਾਂ ਨਾਲੋਂ ਜ਼ਿਆਦਾ, ਅਸੀਂ ਕੁਰਬਾਨੀਆਂ ਵੱਧ ਦਿੱਤੀਆਂ ਨੇ, ਸਿਰਫ ਅਸੀਂ ਇਹਨਾਂ 'ਤੇ ਭਰੋਸਾ ਕੀਤਾ, ਉਹਦੀ ਅਸੀਂ ਸਜ਼ਾ ਭੁਗਤ ਰਹੇ ਹਾਂ। ਹੋਰ ਅਸੀਂ ਅੱਤਵਾਦੀ ਨਹੀਂ, ਵੱਖਵਾਦੀ ਨਹੀਂ, ਅਸੀਂ ਕਿਸਾਨ ਆ, ਆਪਣੀ ਮਰਜ਼ੀ ਨਾਲ ਇਸ ਦੇਸ਼ ਦਾ ਹਿੱਸਾ ਬਣੇ ਆ। ਪਰ ਜੇ ਮੋਦੀ ਚਾਹੁੰਦਾ ਵਾ, ਜੋ ਸਾਡੇ ਮਨ ਚੋਂ ਸ਼ੰਕਾ ਵਾ, ਜੇ ਮੋਦੀ ਚਾਹੁੰਦਾ ਕਿ ਕੁਝ ਸਿਰਫ ਚੰਦ ਲੋਕ ਜਿਹੜੇ ਨੇ ਉਹ ਇਸ ਨਾਰਥ ਇੰਡੀਆ ਦੇ ਖਿੱਤੇ ਦੇ ਵਿੱਚ ਹੀ ਸਾਡਾ ਹਰਿਆਣਾ, ਜੇ ਉਹ ਚਾਹੁੰਦਾ ਵਾ ਕਿ ਇਹ ਮੈਨੂੰ ਤੰਗ ਕਰਦੇ ਨੇ, ਇਹ ਮੇਰੇ ਰਾਜ ਕਰਨ 'ਚ ਮੇਰੀ ਦਮਨਕਾਰੀ ਨੀਤੀਆਂ 'ਚ ਅੜਦੇ ਨੇ, ਤੇ ਫਿਰ ਇਹ ਸਾਨੂੰ ਹਰਿਆਣਾ ਸਾਡਾ ਮੋੜ ਕੇ ਸਾਡਾ ਖਿੱਤਾ ਸਾਨੂੰ ਦੇ ਦੇ, ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਆਜ਼ਾਦ ਖਾਲਸਾ ਰਾਜ ਅਸੀਂ ਸਥਾਪਿਤ ਕਰ ਲਾਂਗੇ। ਸਾਨੂੰ
ਤੁਹਾਡਾ ਕਹਿਣਾ ਵੀ ਜਿਹੜੇ ਬਾਰਡਰ ਲਾਏ ਨੇ ਉਹਨੂੰ ਪੱਕੇ ਹੀ ਕਰ ਦਿਓ ਫਿਰ।
ਇਹ ਬਾਰਡਰ ਪੱਕੇ ਕਰ ਦਿਓ, ਪਰ ਇਹਦੇ ਪਿਓ ਦਾ ਬਾਰਡਰ ਨਹੀਂ, ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਜਿੱਤੀ ਜਗੀਰ ਆ, ਇਹਦੇ ਪਿਓ ਦੀ ਜਗੀਰ ਨਹੀਂ। ਦਿੱਲੀ ਸਾਡੀ ਆ, ਸਾਡੀ ਦਿੱਲੀ ਸਾਨੂੰ ਦੇ ਦਿਓ।
ਮਤਲਬ ਲੜਾਈ ਤਾਂ ਇੱਦਾਂ ਹੀ ਹੋ ਰਹੀ ਜਿਵੇਂ ਦੋ ਦੇਸ਼ਾਂ 'ਚ ਹੋ ਰਹੀ ਹੁੰਦੀ ਆ ਲੜਾਈ।
ਇਹ ਸਾਨੂੰ ਬਗਾਨਿਆਂ ਵਾਂਗੂ ਟਰੀਟ ਕਰ ਰਿਹਾ। ਸਾਡੀ ਦਿੱਲੀ ਸਾਨੂੰ ਦੇ ਦਿਓ, ਅਸੀਂ ਆਪਣਾ ਦੇਸ਼ ਚਲਾ ਲਾਂਗੇ।
ਠੀਕ। ਜਾਂਦੇ ਜਾਂਦੇ ਉਹਨਾਂ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਹਾਲੇ ਵੀ ਘਰਾਂ 'ਚ, ਜਿਨ੍ਹਾਂ ਦੀ ਚਲੋ ਮਜਬੂਰੀ ਆ ਕੋਈ, ਉਹ ਤਾਂ ਰਹਿ ਸਕਦੇ, ਜਿਹੜੇ ਵੈਸੇ ਹੀ ਘਰਾਂ 'ਚ ਬੈਠੇ ਨੇ ਕਿਸੇ ਡਰ ਤੋਂ, ਕਿਸੇ ਭੈ ਤੋਂ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਵੇਖੋ, ਡਰਨਾ ਕਾਹਦਾ, ਮੌਤ ਤੇ ਘਰ ਬੈਠਿਆਂ ਵੀ ਆਉਣੀ ਆ।
ਹਾਂਜੀ।
ਸਿੱਖੀ ਦੀਆਂ ਨੀਹਾਂ 'ਚ ਮੌਤ ਆ, ਸਿੱਖੀ ਦੀਆਂ ਨੀਹਾਂ 'ਚ ਸ਼ਹੀਦਾਂ ਦਾ ਖੂਨ ਆ। ਘਰ ਬੈਠਾ ਕਿਹੜਾ ਨਾ ਮਰੇਗਾ? ਮੈਂ ਨਾ ਮਰਾਂਗਾ? ਸਾਰੇ ਮਰਨਗੇ, ਘਰਾਂ 'ਚ ਬੈਠੇ ਵੀ ਮਰਨਗੇ। ਸਾਡੀ ਲੜਾਈ ਵੀਰੇ ਕੱਲੀ ਫਸਲਾਂ ਦੀ ਲੜਾਈ ਨਹੀਂ, ਸਾਡੀ ਲੜਾਈ ਨਸਲਾਂ ਦੀ ਆ। ਸਾਡੀ ਨਸਲ ਨੂੰ ਮੈਂ ਹਿੰਦੂ, ਸਿੱਖ ਤੇ ਮੁਸਲਮਾਨ ਦੀ,
ਮਾਫ ਕਰਨਾ, ਤੁਹਾਡੀ ਇੱਥੇ ਗੱਲ ਕੱਟਣ ਮਾਫੀ ਚਾਹੁੰਦਾ। ਜਿਵੇਂ ਤੁਸੀਂ ਕਿਹਾ, ਤੁਹਾਡੀ ਗੱਲ ਤੋਂ ਹੀ ਗੱਲ ਦਿਮਾਗ 'ਚ ਆਈ ਵੀ ਮੌਤ ਤਾਂ ਉਹ ਵੀ ਹੈ ਜਿਹੜਾ ਇੱਕ ਘਰੇ ਮਰ ਜਾਂਦਾ ਗੁੰਮਨਾਮ, ਜਿਹੜਾ ਪਤਾ ਹੀ ਨਹੀਂ, ਪਤਾ ਨਹੀਂ ਰੋਜ਼ ਕਿੰਨੀਆਂ ਮੌਤਾਂ ਹੁੰਦੀਆਂ ਨੇ। ਮੌਤ ਉਹ ਸ਼ੁਭਕਰਨ ਸਿੰਘ ਦੀ ਵੀ ਹੋਈ ਆ ਜਿਹੜੀ ਪੂਰੀ ਦੁਨੀਆ ਨੂੰ ਪਤਾ ਤੇ ਰਹਿੰਦੀ ਦੁਨੀਆ ਤੱਕ ਯਾਦ ਰਹੂ।
ਸਾਰੇ ਵਰਲਡ ਦੀ ਕਿਸਾਨੀ ਦਾ ਸ਼ਹੀਦ ਬਣ ਗਿਆ ਸ਼ੁਭਕਰਨ ਸਿੰਘ। ਮਰ ਜਾਣਾ ਆਪਣੇ ਵੱਸ ਨਹੀਂ, ਕੋਈ ਵੀ ਕਿਤੇ ਵੀ ਮਰ ਸਕਦਾ।
ਹਾਂਜੀ।
ਸ਼ੁਭਕਰਨ ਸਿੰਘ ਆਲੋ ਜਿਹੜਾ ਪਿੰਡ ਆ ਉਹਦਾ ਅੱਲੋ, ਉਹਨੂੰ ਅੱਜ 21 ਤਰੀਕ ਤੋਂ ਪਹਿਲਾਂ ਮੈਨੂੰ ਨਹੀਂ ਲੱਗਦਾ ਵੀ ਉਹਦੇ ਜ਼ਿਲ੍ਹੇ 'ਚ ਵੀ ਕੋਈ ਜਾਣਦਾ ਹੋਏਗਾ।
ਹਾਂਜੀ, ਪਿੰਡ ਨੂੰ ਵੀ ਨਹੀਂ ਪਤਾ ਸੀ ਇਹਨਾਂ।
ਅੱਜ ਉਹਦੇ ਪਿੰਡ ਦਾ ਨਾਮ ਹੀ ਸਾਨੂੰ ਉੱਦਣ ਹੀ ਸੁਣਿਆ, ਬੱਲੋ ਪਿੰਡ ਆ ਉਹਦਾ, ਤੇ ਅੱਜ ਉਹਨੂੰ ਸਾਰਾ ਵਰਲਡ ਜਾਣ ਰਿਹਾ।
ਬੱਲੋ ਪਿੰਡ ਹੈ,
ਅੱਜ ਸ਼ਾਮਾਂ ਨੂੰ ਹਿੰਦੁਸਤਾਨ ਦੇ ਸਾਰੇ ਬਲਾਕਾਂ 'ਚ ਉਹਦੇ ਨਾਂ ਦੇ ਸ਼ਰਧਾਂਜਲੀ ਸਮਾਰੋਹ ਕੀਤੇ ਜਾਣਗੇ। ਦੱਸੋ ਵੀ ਉਹ ਕਿੱਦਾਂ ਛੋਟਾ ਰਹਿ ਗਿਆ।
ਸਹੀ ਗੱਲ ਹੈ।
ਉਹ ਦੁਨੀਆ ਦੇ ਵਿੱਚ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੇ ਸਭ ਤੋਂ ਵੱਧ ਗਿਣਤੀ ਦੇ ਕਿਸਾਨਾਂ ਦਾ ਹੀਰੋ ਬਣ ਗਿਆ।
ਆਪਣੇ ਪਿੰਡ ਨੂੰ ਵੀ ਸਤਿਕਾਰ ਦੇ ਗਿਆ। ਜੇ ਕੋਈ ਦੱਸਿਆ ਕਰੂ ਮੈਂ ਬੱਲੋ ਪਿੰਡ ਤੋਂ ਆ, ਆਟੋਮੈਟਿਕ ਆ ਵੀ ਹਰੇਕ ਬੰਦਾ ਸਤਿਕਾਰ ਦਿਆ ਕਰੂ।
ਪਿੰਡ ਨੂੰ ਨਾਲ ਹੀ ਸਾਰੇ ਕਹਿਣਗੇ ਤੂੰ ਸ਼ੁਭਕਰਨ ਸਿੰਘ ਵਾਲੇ ਬੱਲੋ ਪਿੰਡ ਤੋਂ। ਸੋ ਵੀਰੋ, ਘਰਾਂ 'ਚ ਡਰਨ ਦੀ ਲੋੜ ਨਹੀਂ, ਘਰਾਂ 'ਚ ਰਹਿਣ ਦੀ ਲੋੜ ਨਹੀਂ। ਲੜਾਈ ਫਸਲਾਂ ਦੀ ਨਹੀਂ, ਲੜਾਈ ਨਸਲਾਂ ਦੀ ਆ। ਨਸਲ ਦੇ ਵਿੱਚ ਮੈਂ ਇਹ ਨਹੀਂ ਆਂਦਾ ਕਿ ਇਕੱਲੀ ਸਿੱਖ ਕੌਮ ਦੀ ਨਸਲ ਆ, ਅਸੀਂ ਸਾਰੇ ਪੰਜਾਬੀ ਆ। ਵੰਡ 47 ਦੀ ਧਰਮ ਦੇ ਨਾਂ ਤੇ ਕੀਤੀ ਗਈ, ਆਜ਼ਾਦ ਦੇਸ਼ ਅਸੀਂ ਕਰਾਇਆ, ਵੰਡਿਆ ਸਾਡਾ ਪੰਜਾਬ ਤੇ ਵੰਡਿਆ ਧਰਮ ਦੇ ਨਾਂ ਦੇ। ਸਾਨੂੰ ਨਾ ਹਿੰਦੂਆਂ ਤੋਂ ਕੋਈ ਪ੍ਰੋਬਲਮ ਆ, ਸਾਨੂੰ ਨਾ ਮੁਸਲਮਾਨਾਂ ਤੋਂ ਕੋਈ ਪ੍ਰੋਬਲਮ ਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ 12 ਵਜ਼ੀਰ ਮੁਸਲਮਾਨ ਤੇ 12 ਵਜ਼ੀਰ ਹਿੰਦੂ ਸੀਗੇ।
ਹਾਂਜੀ,
ਜਿੱਥੇ ਸਾਡੇ ਸਿੱਖ ਜਰਨੈਲ 12 ਮਿਸਲਾਂ ਸੀਗੀਆਂ, ਬਰਾਬਰ ਦਾ ਉਹਨਾਂ ਦਾ ਸਤਿਕਾਰ ਮਾਨ ਸੀਗਾ। ਅੱਜ ਵੀ ਜੇ ਸਾਨੂੰ ਮੌਕਾ ਮਿਲਦਾ ਰਾਜ ਕਰਨ ਦਾ, ਕਿਤੇ ਖਾਲਸੇ ਦਾ ਰਾਜ ਦੁਬਾਰਾ ਆਉਂਦਾ ਤੇ ਹਿੰਦੂ ਵੀਰਾਂ ਲਈ, ਮੁਸਲਮਾਨ ਵੀਰਾਂ ਲਈ ਬਰਾਬਰ ਦਾ ਸਤਿਕਾਰ ਹੋਵੇਗਾ। ਅਸੀਂ ਵੇਖਿਆ ਵਾ ਕਿ ਕਈ ਹਿੰਦੂ ਵੀਰ ਹਰਿਆਣੇ 'ਚੋਂ ਇਹ ਗੱਲ ਕਹਿ ਰਹੇ ਆ ਕਿ ਅਗਰ ਤੁਸੀਂ ਕਹਿੰਦੇ ਹੋ ਕਿਸਾਨ ਖਾਲਿਸਤਾਨੀ ਨੇ, ਹਾਂ ਮੈਂ ਵੀ ਖਾਲਿਸਤਾਨੀ ਹਾਂ, ਮੈਂ ਇਹ ਸੋਸ਼ਲ ਮੀਡੀਆ 'ਤੇ ਪੜ੍ਹਿਆ।
ਇਹ ਤਾਂ ਖਾਲਸਾ ਦਾ ਸ਼ਬਦ ਕੋਈ ਮਾਣ ਕਰਨੇ ਵਾਲੀ ਗੱਲ ਹੈ ਤਾਂ ਖਾਲਸਾ ਸ਼ਬਦ।
ਵੇਖੋ ਸਾਡਾ ਰਾਜ, ਇਹ ਸਾਨੂੰ ਐਵੇਂ ਲੋਕ ਸਾਨੂੰ ਕਹਿੰਦੇ ਆ ਜੀ ਤੁਸੀਂ ਡਰ ਕੇ ਕਹੋ ਖਾਲਿਸਤਾਨ ਦਾ ਨਾਂ ਰਹੋ। ਭਾਈ ਅਸੀਂ 1799 ਤੋਂ ਲੈ ਕੇ 1847 ਤੱਕ ਖਾਲਸੇ ਦਾ ਰਾਜ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਨੇ 1708 ਤੋਂ ਲੈ ਕੇ 1716 ਤੱਕ ਖਾਲਸੇ ਦਾ ਰਾਜ ਕੀਤਾ। ਆਹੋ ਹੀ ਧਰਤੀ ਜਨਮ ਭੂਮੀ ਆ ਖਾਲਸੇ ਦੇ ਰਾਜ ਦੀ। ਦੁਆਬਾ ਤੇ ਮਾਲਵੇ ਦੀ ਭੂਮੀ ਜਿਹੜੀ ਆ, ਇਹੋ ਹੀ ਭੂਮੀ ਜਿਹੜੀ ਆ, ਇਹ ਖਾਲਸੇ ਦੇ ਰਾਜ ਦਾ ਮੁੱਢ ਸੀ। ਇੱਥੇ ਗੁਰੂ ਨਾਨਕ ਸਾਹਿਬ ਸਿੱਕਾ ਚੱਲਿਆ, ਇੱਥੇ ਖਾਲਸੇ ਦਾ ਝੰਡਾ ਚੱਲਿਆ। ਅਸੀਂ ਤੇ ਭਾਈ ਸਾਨੂੰ ਅੰਗਰੇਜ਼ ਸਾਡਾ ਰਾਜ ਦਿੰਦਾ ਸੀ। ਸਾਡਾ ਰਾਜ ਕਾਬਲ ਕੰਧਾਰ ਤੋਂ ਲੈ ਕੇ ਜੰਮੂ ਕਸ਼ਮੀਰ ਤੋਂ ਜ਼ਿਆਦਾ ਸੀ। ਅਸੀਂ ਲੇਹ ਲਦਾਖ ਦੇ ਬਾਰਡਰਾਂ ਤੱਕ ਸਾਡਾ ਖਾਲਸੇ ਦਾ ਰਾਜ ਸੀ। ਸਾਨੂੰ ਥਾਲੀ ਦੇ ਵਿੱਚ ਮਿਲਦਾ ਸੀ। ਮੇਰੇ ਦਾਦੇ ਦੀ 26 ਸਾਲ ਦੀ ਆਜ਼ਾਦੀ ਦੀ ਕੈਦ ਸੀ। ਪਰ ਮੈਨੂੰ ਅੱਜ ਇਹ ਲੱਗਦਾ ਮੋਦੀ ਦੀਆਂ ਹਰਕਤਾਂ ਨਾਲ ਕਿ ਸਾਡੇ ਬੁੱਢਿਆਂ ਨੇ ਇਹਨਾਂ ਨੂੰ ਪਛਾਣਨ ਦੇ ਵਿੱਚ ਸਾਡਿਆਂ ਬਜ਼ੁਰਗਾਂ ਨੇ ਗਲਤੀ ਖਾ ਲਈ ਆ। ਉਹ ਕਹਿੰਦੇ ਆ ਵੀ ਕਈ ਵਾਰੀ ਜਿਹੜੀ ਛੋਟਾ ਜਿਹਾ ਫੈਸਲਾ ਵਾ ਉਹ ਸਦੀਆਂ ਜਿਹੜਾ ਉਹਦਾ ਭੁਗਤਾਨ ਭੁਗਤਣਾ ਪੈਂਦਾ। ਉਦੋਂ ਕੁਰਬਾਨੀਆਂ ਕੀਤੀਆਂ, ਕਹਿ ਰਹੇ ਆ ਦੇਸ਼ ਆਜ਼ਾਦ ਹੋਇਆ, ਪਰ ਮੈਂ ਸਮਝਦਾ ਪੰਜਾਬ ਦਾ ਬਟਵਾਰਾ ਹੋਇਆ।
ਹਾਂਜੀ,
ਸਾਡਾ ਸਾਰਾ ਸਾਡੇ ਬਾਬੇ ਨਾਨਕ ਦਾ ਨਨਕਾਣਾ ਉੱਥੇ ਰਹਿ ਗਿਆ, ਸਾਡਾ ਪੰਜਾ ਉੱਥੇ ਰਹਿ ਗਿਆ, ਸਾਨੂੰ ਕੋਈ ਤਕਲੀਫ ਨਹੀਂ ਸੀ।
ਸਹੀ ਗੱਲ।
ਮੈਨੂੰ ਅੱਜ ਇਹ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਿਨ੍ਹਾਂ 'ਤੇ ਸਾਡੇ ਪੁਰਖਿਆਂ ਨੇ ਵਿਸ਼ਵਾਸ ਕੀਤਾ, ਉਹਨਾਂ ਨੇ ਸਾਡੀ ਪਿੱਠ 'ਚ ਛੁਰਾ ਮਾਰਿਆ, ਸਾਡੇ ਨਾਲ ਗੱਦਾਰੀ ਕੀਤੀ।
ਸੋ ਧੰਨਵਾਦ ਜੀ। ਸੋ ਇਹ ਸਨ ਪ੍ਰਧਾਨ ਸਾਹਿਬ, ਜਿਨ੍ਹਾਂ ਨੇ ਕਿ ਕਾਫੀ ਗੱਲਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਤੇ ਅਪੀਲ ਵੀ ਕੀਤੀ ਆ ਉਹਨਾਂ ਭੈਣਾਂ ਭਰਾਵਾਂ ਨੂੰ ਵੀ ਜੋ ਹਾਲੇ ਵੀ ਘਰਾਂ ਦੇ ਵਿੱਚ ਬੈਠੇ ਨੇ ਕਿ ਜ਼ਰੂਰ ਸੰਘਰਸ਼ ਦੇ ਵਿੱਚ ਆਓ। ਸੰਘਰਸ਼ ਉਸੇ ਤਰ੍ਹਾਂ ਡਟਿਆ ਹੋਇਆ। ਤੁਸੀਂ ਨਾਲ ਦੀ ਨਾਲ ਕਲਿੱਪ ਵੀ ਦੇਖ ਰਹੇ ਹੋਵੋਗੇ ਕਿ ਕਿਸ ਤਰ੍ਹਾਂ ਬੱਚੇ ਵੀ ਛੋਟੇ ਛੋਟੇ ਆ ਰਹੇ ਨੇ। ਤੇ ਸੋ ਧਰਨੇ ਦੇ ਵਿੱਚ ਪਹੁੰਚੋ। ਸ਼ੰਭੂ ਬਾਰਡਰ ਤੋਂ ਤੁਹਾਡੇ ਨਾਲ ਸੀ, ਮਿਲਾਂਗੇ ਜਲਦ ਕਿਸੇ ਹੋਰ ਅਪਡੇਟ ਦੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।